ਜਿੰਨਾ ਲੋਕਾਂ ਦੇ ਹੱਡੀਆਂ ਦੇ ਵਿੱਚ ਦਰਦ ਹੈ ਨਾ ਉਹ ਦਰਦ ਦੂਰ ਹੋਣ ਵਾਲਾ ਹੈ ਬੜੀ ਛੇਤੀ ਦੂਰ ਹੋਣ ਵਾਲਾ ਹੈ ਤੁਹਾਨੂੰ ਕਿਸੇ ਡਾਕਟਰ ਕੋਲ ਕਿਸੇ ਵੈਦ ਕੋਲ ਕਿਸੇ ਹਕੀਮ ਕੋਲ ਕੋਈ ਜਾਣ ਦੀ ਲੋੜ ਨਹੀਂ ਪੇਟ ਮੋਟਾ ਹੋ ਗਿਆ ਤੇ ਸਾਈਜ਼ ਛੋਟਾ ਹੋ ਗਿਆ ਇਹਨੂੰ ਕਾਬਲੀ ਗਿਰੀ ਵੀ ਕਹਿੰਦੇ ਨੇ ਇਹਨੂੰ ਕਸ਼ਮੀਰੀ ਗਿਰੀ ਵੀ ਕਹਿੰਦੇ ਨੇ ਬਸ ਮੈਂ ਤੁਹਾਨੂੰ ਛੋਟੀ ਦੱਸਤੀ ਨਿਸ਼ਾਨੀ ਵੀ ਸਾਈਜ਼ ਛੋਟਾ ਤੇ ਪੇਟ ਮੋਟਾ ਇਹ ਗਿਰੀ ਆਪਾਂ ਯੂਜ਼ ਕਰਨੀ ਹੈ ਪਿੱਠ ਦਰਦ ਦਾ ਮਾਮਲਾ ਹੱਲ ਕਰੂਗੀ ਖਾਸ ਕਰਕੇ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈਗਾ ਕੈਲਸ਼ੀਅਮ ਦੀ ਘਾਟ ਕਰਕੇ ਉਹ ਸੈੱਟ ਹੋ ਮੈਂ ਕਹਾਂ ਜੀ ਕਿੱਥੇ ਕਿੱਥੇ ਦਰਦ ਹੁੰਦਾ ਕਹਿੰਦੇ ਸਾਰੇ ਬਾਡੀ ਦੇ ਵਿੱਚ ਹੁੰਦਾ ਬਹੁਤ ਗੁੱਡ ਹਾਂ ਰੈਸਟਲੈਸ ਰਹਿੰਦੀ ਆ ਮੈਂ ਮੈਨੂੰ ਨੀਂਦ ਨਹੀਂ ਆਂਦੀ ਮੇਰੇ ਮੂੰਹ 'ਚ ਜਿਹੜੇ ਦੰਦ ਨੇ ਇਹ ਵੀ ਖੁਰਨੇ ਸ਼ੁਰੂ ਹੋ ਗਏ ਨੇ ਮਾੜਾ ਜਿਹਾ ਝਟਕਾ ਲੱਗਦਾ ਤੇ ਇਦਾਂ ਲੱਗਦਾ ਹੁਣੇ ਹੱਡੀ ਟੁੱਟ ਜਾਏਗੀ ਉਹ ਮੈਂ ਕਹਾਂ ਜੀ ਮਾਤਾ ਜੀ ਤੁਸੀਂ ਆ ਨੁਸਖਾ ਵਰਤੋ ਪੂਰੇ 15 ਦਿਨਾਂ ਬਾਅਦ ਮਾਤਾ ਜੀ ਨੂੰ ਫੋਨ ਆ ਗਿਆ ਸੀ ਕਿ ਪੁੱਤ ਮੈਂ ਠੀਕ ਆ ਜੇ ਇਹਨੂੰ ਸਹੀ ਤਰ੍ਹਾਂ ਵਰਤ ਲਈਏ ਜਿੱਦਾਂ ਆਪਾਂ ਤੁਹਾਨੂੰ ਦੱਸਾਂਗੇ ਜੇ ਤੁਸੀਂ ਉਦਾਂ ਵਰਤ ਲੋਗੇ ਇਹਨੂੰ ਤੇ ਤੁਹਾਨੂੰ ਨਾ ਕਿਸੇ ਡਾਕਟਰ ਦੀ ਨਾ ਕਿਸੇ ਵੈਦ ਦੀ ਤੇ ਨਾ ਤੁਹਾਨੂੰ ਸੰਬਾਧ ਦੀ ਲੋੜ ਪੈਗੀ ਤੁਹਾਡੇ ਢੇਰ ਸਾਰੇ ਪੈਸੇ ਬਚ ਜਾਣਗੇ ਪਲੱਸ ਜਿਹੜਾ ਸਰੀਰ ਨੂੰ ਇੱਕ ਕੰਫਰਟ ਏ ਸਰੀਰ ਨੂੰ ਇੱਕ ਸਕੂਨ ਏ ਉਹ ਮਿਲੇਗਾ ਇਸ ਲਈ ਜਿਹੜੇ ਲੋਕਾਂ 'ਚ ਹੱਡੀਆਂ 'ਚ ਦਰਦ ਹੋ ਰਿਹਾ ਹੈ ਉਹਦਾ ਕਾਰਨ ਕੀ ਬਣਦਾ ਹੈ ਐਡਾ ਥੱਬਾ ਜਦੋਂ ਰਿਪੋਰਟਾਂ ਦਾ ਲੱਭਾ ਜਿਹੜੇ-ਜਿਹੜੇ ਮਰੀਜ਼ ਸਾਡੀਆਂ ਬੀਬੀਆਂ ਭੈਣਾਂ ਸਾਡੀਆਂ ਮਾਤਾਵਾਂ ਜਿਨ੍ਹਾਂ ਦੀ ਏਜ 50 ਸਾਲ ਤੋਂ ਟੱਪ ਗਈ ਜਾਂ 45 ਸਾਲ ਤੋਂ ਟੱਪ ਗਈ ਜਦੋਂ ਮੈਨੂੰ ਪੋਜ਼ ਹੋ ਜਾਂਦਾ ਵੀ ਔਰਤਾਂ ਨੂੰ ਪੀਰੀਅਡ ਆਣੇ ਬੰਦ ਹੋ ਜਾਂਦੇ ਨੇ ਉਹਨਾਂ ਨੂੰ ਜ਼ਿਆਦਾਤਰ ਇਹ ਪ੍ਰੋਬਲਮ ਆਂਦੀ ਏ ਫਿਰ ਜਦੋਂ ਅਸੀਂ ਉਹਨਾਂ ਦੀ ਪੁਨਰਸ਼ਾਨ ਕੀਤੀ ਰਿਸਰਚ ਕੀਤੀ ਡੰਘਾਈ ਚ ਗਏ ਤੇ ਸਾਨੂੰ ਇੱਕ ਚੀਜ਼ ਬੜੀ ਕਾਮਨ ਫੈਕਟਰ ਲੱਭਾ ਉਹ ਲੱਭਾ ਕੈਲਸ਼ੀਅਮ ਦੀ ਕਮੀ ਜਿਹੜੇ ਬੰਦੇ ਨੂੰ ਹੱਡੀਆਂ ਦਾ ਦਰਦ ਹੁੰਦਾ ਨਾ ਉਹ ਬੰਦਾ ਕੀਕਦਾ ਚਲਾਂਦਾ ਆਪਣਾ ਦੁੱਖ ਬਿਆਨ ਕਰਦਾ ਬਟ ਉਹ ਇਨਸਟੈਂਟ ਰੀਲੀਫ ਵਾਲੀ ਕੋਈ ਚੀਜ਼ ਨਹੀਂ ਬਣੀ ਅਜੇ ਤੱਕ ਅਸੀਂ ਆ ਜਿਹੜੀ ਚੀਜ਼ ਅੱਜ ਬਣਾਈ ਹੈ ਫਰੁਕੀ ਸਾਹਿਬ ਇਹ ਸਾਰੀ ਕੁਦਰਤੀ ਚੀਜ਼ਾਂ ਨਾਲ ਬਣੀ ਹੈ ਇਹਦੇ ਵਿੱਚ ਕੋਈ ਐਸਿਡ ਨਹੀਂ ਮੰਨਣਾ ਤੁਹਾਨੂੰ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਣੀ ਇਹ ਜਿਹੜਾ ਨੁਸਖਾ ਫਾਰਮੂਲਾ ਹੈ ਇਹ ਬੰਨਾ ਕਿਵੇਂ ਹੈ ਜੀ ਔਰ ਇਹਦੇ ਫਾਇਦੇ ਕੀ ਕੀ ਹੋਣ ਵਾਲੇ ਜਿਹੜਾ ਕੈਲਸ਼ੀਅਮ ਬਾਡੀ ਨੇ ਐਬਜ਼ੌਰਬ ਕਰਨਾ ਹੈ ਉਹ ਐਬਜ਼ોર્ਪਸ਼ਨ ਜਿਹੜੀ ਪਾਵਰ ਹੈ ਉਹਨੂੰ ਬਾਡੀ ਨੂੰ ਕੈਲਸ਼ੀਅਮ ਨੂੰ ਅੰਦਰ ਪਛਾਣਦੀ ਜਦੋਂ ਤੁਹਾਡੀ ਘਟ ਜਾਂਦੀ ਏ ਉਦੋਂ ਫਿਰ ਕੀ ਕੰਮ ਕਰਦਾ ਉਦੋਂ ਇਹ ਸਾਡਾ ਨੁਸਖਾ ਕੰਮ ਕਰਦਾ ਤੁਹਾਡੇ ਨੂੰ ਦੁੱਧ ਵੀ ਪਚਣ ਲੱਪੇਗਾ ਰਾਤ ਨੂੰ ਨੀਂਦ ਵੀ ਸੁਣੀ ਆਏਗੀ ਤੁਹਾਡਾ ਸੁਭਾਅ ਵੀ ਵਧੀਆ ਰਹੇਗਾ ਹਮੇਸ਼ਾ ਖੁਸ਼ ਰਹੋਗੇ कि ਜੇ ਤੁਸੀਂ ਪ੍ਰੋਸੈਸ ਨੂੰ ਇਦਾਂ ਵਰਡ ਟੂ ਵਰਡ ਬਿਲਕੁਲ ਕਾਪੀ ਕਰੋਗੇ ਵਧੀਆ ਤਰੀਕੇ ਨਾਲ ਯੂਜ਼ ਕਰੋਗੇ ਜਿੱਦਾਂ ਆਪਾਂ ਦੱਸਿਆ ਵਿਧੀ ਅਨੁਸਾਰ ਯੂਜ਼ ਕਰੋਗੇ ਫੇਰ ਹੀ ਇਹਦਾ ਫਾਇਦਾ ਹੋਣਾ ਕਿਉਂਕਿ ਆਯੁਰਵੇਦ ਜਿਹੜਾ ਹੈਗਾ ਨਾ ਆਯੁਰਵੇਦ ਬੜੀ ਵਧੀਆ ਚੀਜ਼ ਹੈਗੀ ਹੈ ਇੱਕ ਚਮਚਾ ਹੀ ਯੂਜ਼ ਕਰਨਾ ਆਪਾਂ ਇੱਕ ਵਾਰ ਚ ਠੀਕ ਹੈ ਤੇ ਆਪਾਂ ਇਹਨੂੰ ਲਗਾਤਾਰ ਇੱਕ ਮਹੀਨਾ ਯੂਜ਼ ਕਰਨਾ ਇੱਕ ਮਹੀਨੇ ਦੇ ਵਿੱਚ ਬਹੁਤ ਸ਼ਾਨਦਾਰ ਰਿਜ਼ਲਟ ਮੇਰੀ ਗਾਰੰਟੀ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸੀ faruqui ਅੱਜ ਜਿੰਨਾ ਲੋਕਾਂ ਦੇ ਹੱਡੀਆਂ ਦੇ ਵਿੱਚ ਦਰਦ ਹੈ ਨਾ ਉਹ ਦਰਦ ਦੂਰ ਹੋਣ ਵਾਲਾ ਹੈ ਬੜੀ ਛੇਤੀ ਦੂਰ ਹੋਣ ਵਾਲਾ ਹੈ ਤੁਹਾਨੂੰ ਕਿਸੇ ਡਾਕਟਰ ਕੋਲ ਕਿਸੇ ਵੈਦ ਕੋਲ ਕਿਸੇ ਹਕੀਮ ਕੋਲ ਕੋਈ ਜਾਣ ਦੀ ਲੋੜ ਨਹੀਂ ਹੈ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਗੱਲ ਕਹਿ ਰਹੇ ਨੇ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜਿੰਨ ਕੋ ਅੱਜ ਅਸੀਂ ਪਹੁੰਚੇ ਆ ਤੁਸੀਂ ਤਸਵੀਰਾਂ ਦੇਖੋ ਬਹੁਤ ਹਲਕੇ ਫੁਲਕੇ ਜੇ ਚੀਜ਼ਾਂ ਉਹਨਾਂ ਨੇ ਰੱਖਿਆ ਯਾਨੀ ਮਖਾਣੇ ਹੈਗੇ ਨੇ ਬਦਾਮ ਹੈਗੇ ਨੇ ਖਸ ਖਸ ਹੈ ਤੇ ਉਸ ਤੋਂ ਇਲਾਵਾ ਅਲਸੀ ਦੇ ਬੀਜ ਨੇ ਔਰ ਇਹ ਕੋਈ ਚੀਜ਼ ਹੈਗੀ ਆ ਬੀਜ ਹੈਗੇ ਵੀ ਪੁੱਛਾਂਗੇ ਇਹ ਕਿਸ ਚੀਜ਼ ਦੇ ਬੀਜ ਹੈਗੇ ਨੇ ਵਾਈਟ ਕਲਰ ਦੇ ਪਹਿਲਾਂ ਅਸੀਂ ਸ਼ੁਰੂਆਤ ਕਰ ਲੈਂਦੇ ਹਮੇਸ਼ਾ ਦੀ ਤਰ੍ਹਾਂ ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ ਦੀ ਸਭ ਦੇ ਸਭ ਬੈਠੇ ਮੇਰੇ ਵੀਰ ਜੋ ਹਕੀਕਤ ਟੀਵੀ ਨੂੰ ਬਹੁਤ ਪਿਆਰ ਕਰਦੇ ਨੇ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਣ ਕਰੋ ਜੀ ਅੱਛਾ ਡਾਕਟਰ ਸਾਹਿਬ ਤੁਸੀਂ ਅੱਜ ਵਿਸ਼ਾ ਚੁਣਿਆ ਹੈ ਹੱਡੀਆਂ ਦੇ ਵਿੱਚ ਦਰਦ ਹੱਡੀਆਂ ਦੇ ਵਿੱਚ ਦਰਦ ਦਾ ਵਿਸ਼ਾ ਬੜਾ ਪੁਰਾਣਾ ਹੈ ਕੋਈ ਕਹਿੰਦਾ ਜੀ ਮੇਰੀ ਤਾਂ ਹੱਡੀ ਹੱਡੀ ਦੁਖ ਰਹੀ ਹੈ ਕੋਈ ਕਹ ਰਿਹਾ ਜੀ ਮੇਰੇ ਬੈਕ ਪੇਨ ਹੈ ਕੋਈ ਕਹ ਰਿਹਾ ਜੀ ਸਾਡੇ ਤਲੀਆਂ ਦੇ ਵਿੱਚ ਦਰਦ ਹੈਗਾ ਕੋਈ ਕਹਿੰਦਾ ਜੀ ਮੈਂ ਥੋੜਾ ਜਆ ਕਿਤੋਂ ਡਿੱਗ ਜਾ ਕਰਦਾ ਤਾਂ ਮੇਰੀ ਹੱਡੀ ਟੁੱਟ ਜਾਂਦੀ ਹੈ ਤੁਸੀਂ ਕਹਿੰਦੇ ਹੋ ਬੜਾ ਜ਼ਬਰਦਸਤ ਬੜਾ ਘੈਂਟ ਨੁਸਖਾ ਤੁਸੀਂ ਉਹਨਾਂ ਲੋਕਾਂ ਨੂੰ ਦੱਸਣ ਵਾਲਿਓ ਕੀ ਨੁਸਖਾ ਫਾਰਮੂਲਾ ਹੈ ਇਹ ਅਸੀਂ ਤੁਹਾਡੇ ਕੋਲੋਂ ਅਸੀਂ ਸਾਰੀ ਚੀਜ਼ਾਂ ਸਮਝਾਂਗੇ ਪਰ ਸਾਨੂੰ ਇਹ ਦੱਸੋ ਵੀ ਇਸ ਵੇਲੇ ਜਿਹੜੇ ਲੋਕਾਂ 'ਚ ਹੱਡੀਆਂ 'ਚ ਦਰਦ ਹੋ ਰਿਹਾ ਹੈ ਉਹਦਾ ਕਾਰਨ ਕੀ ਬਣ ਰਿਹਾ ਹੈ ਦੇਖੋ ਜੀ ਇਹਦੇ ਉੱਤੇ ਨਾ ਬੜੀ ਇੱਕ ਡੂੰਗੀ ਰਿਸਰਚ ਕੀਤੀ ਹੈ ਮੈਂ ਵੀ ਕੀਤੀ ਹੈ ਹੋਰ ਵੀ ਬਹੁਤ ਸਾਰੇ ਵੈਦਾਂ ਨੇ ਕੀਤੀ ਹੈ ਜਿਹੜੇ ਪ੍ਰਾਤਨ ਸਾਡੇ ਵੈਦ ਨੇ ਜਿਹੜੇ ਆਯੁਰਵੇਦ ਦੇ ਨਾਲ ਜੁੜੇ ਹੋਏ ਨੇ ਜਦੋਂ ਅਸੀਂ ਇਹਦੇ ਵਿੱਚ ਡੀਪਲੀ ਆਪਾਂ ਇਹਨੂੰ ਚੰਗੀ ਤਰ੍ਹਾਂ ਪੁਨਿਸ਼ਾਨ ਕੀਤੀ ਇਹਦੀ ਤੇ ਐਡਾ ਐਡਾ ਰਿਪੋਰਟ ਰਿਪੋਰਟਾਂ ਦਾ ਥੱਬਾ ਲੱਭਾ ਪਾਣੂ ਐਡਾ ਥੱਬਾ ਜਦੋਂ ਰਿਪੋਰਟਾਂ ਦਾ ਲੱਭਾ ਜਿਹੜੇ-ਜਿਹੜੇ ਮਰੀਜ਼ ਸਾਡੀਆਂ ਬੀਬੀਆਂ ਭੈਣਾਂ ਸਾਡੀਆਂ ਮਾਤਾਵਾਂ ਜਿਨ੍ਹਾਂ ਦੀ ਏਜ 50 ਸਾਲ ਤੋਂ ਟੱਪ ਗਈ ਜਾਂ 45 ਸਾਲ ਤੋਂ ਟੱਪ ਗਈ ਜਦੋਂ ਮੈਨੋਪੌਜ਼ ਹੋ ਜਾਂਦਾ ਵੀ ਔਰਤਾਂ ਨੂੰ ਪੀਰੀਅਡ ਆਣੇ ਬੰਦ ਹੋ ਜਾਂਦੇ ਨੇ ਉਹਨਾਂ ਨੂੰ ਜ਼ਿਆਦਾਤਰ ਇਹ ਪ੍ਰੋਬਲਮ ਆਂਦੀ ਹੈ ਫਿਰ ਜਦੋਂ ਅਸੀਂ ਉਹਨਾਂ ਦੀ ਪੁਨਰਛਾਣ ਕੀਤੀ ਰਿਸਰਚ ਕੀਤੀ ਡੰਘਾਈ ਚ ਗਏ ਤੇ ਸਾਨੂੰ ਇੱਕ ਚੀਜ਼ ਬੜੀ ਕਾਮਨ ਫੈਕਟਰ ਲੱਭਾ ਉਹ ਲੱਭਾ ਕੈਲਸ਼ੀਅਮ ਦੀ ਕਮੀ ਓਕੇ ਕੈਲਸ਼ੀਅਮ ਦੀ ਕਮੀ ਹੋਣਾ ਔਰਤਾਂ ਨੂੰ ਮੋਸਟਲੀ ਜਿਹੜਾ ਇਹ ਬਹੁਤ ਕਾਮਨ ਰੀਜ਼ਨ ਹੈ ਜੋਇੰਟ ਪੇਨ ਹੋਂਦਾ ਜਦ ਕਿ ਜਦੋਂ ਵੀ ਆਪਾਂ ਕਿਸੇ ਵੀ ਚੰਗੇ ਡਾਕਟਰ ਕੋ ਜਾਨਦੇ ਆ ਜਾਂ ਕਿਸੇ ਚੰਗੇ ਹਕੀਮ ਕੋ ਜਾਨਦੇ ਆ ਉਹ ਸਿੱਧਾ ਹੀ ਸਾਨੂੰ ਜੋਇੰਟ ਪੇਨ ਦੀ ਕੋਈ ਨਾ ਕੋਈ ਦਵਾਈ ਰეკਮੈਂਡ ਕਰ ਦਿੰਦਾ ਉਹ ਦਵਾਈ ਲਿਖ ਦਿੰਦੇ ਨੇ ਜਿਸ ਨਾਲ ਸਾਰੀ ਉਮਰ ਹੀ ਦਵਾਈ ਚੱਲਦੀ ਹੈ ਫਰੂਕੀ ਸਾਹਿਬ ਇਹ ਹੈਰਾਨ ਕਰਨ ਦੇਣ ਵਾਲੀ ਗੱਲ ਹੈ ਕਿ ਉਹ ਦਵਾਈ ਖਾਣ ਦੇ ਬਾਵਜੂਦ ਵੀ ਜਿਹੜਾ ਪੇਸ਼ੈਂਟ ਹੈ ਉਹ ਕਹਿੰਦਾ ਜੀ ਮੇਰੀ ਤਾਂ ਦਰਦ ਵਧ ਹੀ ਜਾਂਦੀ ਪਈ ਹੈ ਉਹ ਵਧ ਨਹੀਂ ਕਿਉਂ ਪਈ ਹੈ ਇਹਦੇ ਵਿੱਚ ਕਿਸੇ ਨੇ ਵੀ ਇੰਨੀ ਉਹ ਡੰਗਾਈ 'ਚ ਜਾਣ ਦੀ ਹਿੰਮਤ ਨਹੀਂ ਕੀਤੀ ਰਿਸਰਚ ਕਰਨ ਦੀ ਹਿੰਮਤ ਨਹੀਂ ਕੀਤੀ ਤਾਂ ਜੋ ਜਿਹੜਾ ਪੇਸ਼ੈਂਟ ਹੈ ਜਿਹੜੇ ਬੰਦੇ ਨੂੰ ਹੱਡੀਆਂ ਦਾ ਦਰਦ ਹੁੰਦਾ ਨਾ ਉਹ ਬੰਦਾ ਚੀਕਦਾ ਚਲਾਉਂਦਾ ਆਪਣਾ ਦੁੱਖ ਬਿਆਨ ਕਰਦਾ ਬਟ ਉਹ ਇਨਸਟੈਂਟ ਰੀਲੀਫ ਵਾਲੀ ਕੋਈ ਚੀਜ਼ ਨਹੀਂ ਬਣੀ ਅਜੇ ਤੱਕ ਅਸੀਂ ਆ ਜਿਹੜੀ ਚੀਜ਼ ਅੱਜ ਬਣਾਈ ਹੈ ਫਰੁਕੀ ਸਾਹਿਬ ਜੀ ਕਿ ਸਾਰੀ ਕੁਦਰਤੀ ਚੀਜ਼ਾਂ ਨਾਲ ਬਣੀ ਹੈ ਇਹਦੇ ਵਿੱਚ ਕੋਈ ਐਸਿਡ ਨਹੀਂ ਮੰਨਣਾ ਤੁਹਾਨੂੰ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਣੀ ਕਿ ਇਹਦੇ ਵਿੱਚ ਤੁਹਾਨੂੰ ਮੋਸਟਲੀ ਤੁਹਾਨੂੰ ਇੱਕ ਗੱਲ ਕਾਮਨਲੀ ਤੁਹਾਨੂੰ ਦੱਸ ਲਾਂਗਾ ਕਿ ਜਿਹੜੇ ਪੇਸ਼ੈਂਟ ਨੂੰ ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ ਜਿੰਨੂੰ ਜਿੰਨੂੰ ਕੈਲਸ਼ੀਅਮ ਦੀ ਕਮੀ ਬਾਡੀ ਦੇ ਵਿੱਚ ਹੋ ਗਈ ਉਨੂੰ ਹੱਡੀਆਂ ਦਾ ਦਰਦ ਦੇ ਨਾਲ-ਨਾਲ ਤਿੰਨ-ਚਾਰ ਹੋਰ ਗਿਫਟ ਮਿਲਨੇ ਨੇ ਉਹ ਕਿਹੜੇ ਦੇਖੋ ਸਭ ਤੋਂ ਪਹਿਲਾਂ ਸੁਭਾਅ ਦੇ ਵਿੱਚ ਇੱਕ ਚਿੜਚਿੜਾਪਨ ਆ ਜਾਏਗਾ ਚਾਹੇ ਉਹ ਮਰਦ ਦੇ ਤੇ ਚਾਹੇ ਉਹ ਔਰਤ ਦੇ ਦੂਜੇ ਨੰਬਰ ਤੇ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈ ਕਿ ਰਾਤ ਨੂੰ ਨੀਂਦ ਆਣੀ ਘਟ ਜਾਏਗੀ ਜੇ ਨੀਂਦ ਆਏਗੀ ਜਿਹਨੂੰ ਆਪਾਂ ਕਹਿੰਦੇ ਨੇ ਗਹਿਰੀ ਨੀਂਦ ਜਾਂ ਸਾਊਂਡ ਸਲੀਪ ਕਹਿੰਦੇ ਆ ਅੰਗਰੇਜ਼ੀ 'ਚ ਨੀਂਦ ਆਣੀ ਘਟ ਜਾਏਗੀ ਕਾਫੀ ਉਤੋਂ ਤੁਸੀਂ ਜਜਮੈਂਟ ਲਾ ਲੈਣੀ ਹੈ ਵੀ ਮੈਨੂੰ ਕੈਲਸ਼ੀਅਮ ਦੀ ਕਮੀ ਹੋ ਸਕਦੀ ਹੈ ਵੈਰੀਫਾਈ ਤੇ ਆਪਾਂ ਕਰਾਂਗੇ ਟੈਸਟ ਦੇ ਨਾਲ ਟੈਸਟ ਤੋਂ ਪਹਿਲਾਂ ਬੰਦਾ ਜਿਹੜਾ ਆਪਣਾ ਡਾਕਟਰ ਸਭ ਤੋਂ ਵਧੀਆ ਜਿਹੜਾ ਡਾਕਟਰ ਹੈ ਬੰਦੇ ਲਈ ਉਹ ਬੰਦਾ ਉਹ ਆਪ ਹੀ ਕਿਉਂਕਿ ਡਾਕਟਰ ਕੋ ਲਿਮਟਿਡ ਨੋਲੇਜ ਹੈ ਜਿਹੜੀ ਤੁਸੀਂ ਉਹਨੂੰ ਗੱਲ ਦੋ ਸੀ ਉਹ ਸਿਰਫ ਉਹਨੂੰ ਉਨੀ ਬਤਾ ਠੀਕ ਹੈ ਨਾ ਤੇ ਬੰਦੇ ਦੇ ਨਾਲ ਜਿੰਨਾ ਹੱਡ ਬੀਤੀ ਹੈ ਜਿੰਨ ਨਾਲ ਬੀਤ ਰਹੀ ਏ ਪ੍ਰੋਬਲਮ ਉਸ ਤੋਂ ਵਧੀਆ ਉਹਨੂੰ ਕੋਈ ਨਹੀਂ ਪਤਾ ਲੱਗਦਾ ਤੇ ਇਹਦਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਇਹ ਵੇ ਕਿ ਤੁਹਾਡੇ ਚਿਹਰੇ ਦੇ ਉੱਤੇ ਚਿੱਟੇ ਰੰਗ ਦੇ ਜਿਹਨੂੰ ਆਪਾਂ ਚਟਾਕ ਕਹਿੰਨੇ ਆ ਛੋਟੇ ਛੋਟੇ ਦਾਗ ਪੈ ਜਾਣਗੇ ਤੁਹਾਡੇ ਨਹਾਂ ਦੇ ਉੱਤੇ ਚਿੱਟੇ ਚਿੱਟੇ ਰੰਗ ਦੇ ਦਾਗ ਪੈ ਜਾਣਗੇ ਉਤੋਂ ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡੇ ਦੰਦਾਂ ਦੇ ਵਿੱਚ ਪ੍ਰੋਬਲਮ ਆਣੀ ਸ਼ੁਰੂ ਹੋ ਜੇਗੀ ਦੰਦਾਂ ਦੇ ਵਿੱਚ ਤੁਹਾਡੇ ਕੈਵਿਟੀ ਬੰਨੀ ਸ਼ੁਰੂ ਹੋ ਜੇਗੀ ਤੁਹਾਡੇ ਜਿੰਨੇ ਜੋਇੰਟ ਨੇ ਬਾਡੀ ਦੇ ਵਿੱਚ ਸਾਰੇ ਹੀ ਖੜਕਣੇ ਸ਼ੁਰੂ ਹੋ ਜਾਣਗੇ ਤੁਹਾਨੂੰ ਉਹਨੂੰ ਤਾਂ ਪਤਾ ਲੱਗਦਾ ਵੀ ਜਿਹੜਾ ਕੈਲਸ਼ੀਅਮ ਦੀ ਐਬਸਾਰਪਸ਼ਨ ਹੈ ਬੋਡੀ ਦੇ ਅੰਦਰ ਜਾ ਤੇ ਉਹ ਕੈਲਸ਼ੀਅਮ ਐਬਸਾਰਬ ਨਹੀਂ ਕਰ ਰਿਆ ਜਾਂ ਜਿਹੜੀ ਤੁਹਾਡੀ ਡਾਈਟ ਹੈ ਉਹਦੇ ਵਿੱਚ ਇੰਨੀ ਗੜਬੜ ਹੈ ਵੀ ਉਹ ਜਿਹੜੀ ਡਾਈਟ ਹੈ ਉਹਦੇ ਵਿੱਚ ਕੈਲਸ਼ੀਅਮ ਹੈ ਹੀ ਨਹੀਂ ਤੇ ਜਿਹੜੇ ਆਪਾਂ ਬਾਹਰਲੇ ਮੁਲਕਾਂ ਦੀ ਗੱਲ ਕਰ ਲਈਏ ਜਿੱਥੇ ਸੂਰਜ ਨਹੀਂ ਚੜਦਾ ਜਿੱਥੇ ਧੁੱਪ ਨਹੀਂ ਚੜਦੀ ਜਿੱਥੇ ਜੰਕ ਫੂਡ ਦਾ ਫਾਸਟ ਫੂਡ ਦਾ ਬਹੁਤ ਜ਼ਿਆਦਾ ਪਰ ਚੱਲਣੇ ਉੱਥੇ ਦੀ ਇਹ ਚੀਜ਼ ਇੰਨੀ ਵਧੀਆ ਹੈ ਇੰਨੀ ਵਧੀਆ ਕੀ ਉਹਨਾਂ ਨੇ ਸਪੈਸ਼ਲ ਟਿਕਟਾਂਗ ਰਾਕੇ ਅਰਬ ਕੰਟਰੀਆਂ 'ਚ ਜਾਣਾ ਹੁੰਦਾ ਹੈ ਇੰਡੀਆ ਆਲਾ ਹੁੰਦਾ ਸਿਰਫ ਧੁੱਪ ਲੈਣ ਲਈ ਸੰਵਾਦ ਸੰਵਾਦ ਬਾਤ ਲੈਂਦੇ ਨੇ ਬਹੁਤ ਵਧੀਆ ਵਰਡ ਤੁਸੀਂ ਯੂਜ਼ ਕੀਤਾ ਸੰਵਾਦ ਜਦੋਂ ਸੰਵਾਦ ਲੈਣਾ ਨਾ ਤੁਸੀਂ ਉਹ ਚੀਜ਼ਾਂ ਵਾਲਾ ਜਿਹੜਾ ਅਸਰ ਏ ਉਹ ਤੁਹਾਨੂੰ ਇਹਦੇ ਵਿੱਚੋਂ ਮਿਲ ਜਾਣਾ ਤੁਹਾਨੂੰ ਜਿਹੜੇ ਬਾਹਰ ਬੈਠੇ ਮੇਰੇ ਵੀਰ ਉਹਨਾਂ ਨੂੰ ਟਿਕਟਾਂਗ ਰਾਣ ਦੀ ਲੋੜ ਨਹੀਂ ਉਹਨਾਂ ਨੂੰ ਇੰਡੀਆ ਦੀ ਲੋੜ ਨਹੀਂ ਉਹਨਾਂ ਨੂੰ ਵੈਸੇ ਆਲਾ ਜਾਂਦੇ ਆ ਸਕਦੇ ਨੇ ਪਰ ਜਿਹੜੇ ਕੰਮ ਲਈ ਆਪਾਂ ਕਹਦੇ ਇਹ ਵੀ ਸੰਵਾਦ ਲੈਣ ਜਾਣਾ ਤੇ ਉਸ ਕੰਮ ਲਈ ਜੇ ਇਹਨੂੰ ਸਹੀ ਤਰ੍ਹਾਂ ਵਰਤ ਲਈਏ ਜਿੱਦਾਂ ਆਪਾਂ ਤੁਹਾਨੂੰ ਦੱਸਾਂਗੇ ਜੇ ਤੁਸੀਂ ਉਦਾਂ ਵਰਤ ਲੋਗੇ ਇਹਨੂੰ ਤੇ ਤੁਹਾਨੂੰ ਨਾ ਕਿਸੇ ਡਾਕਟਰ ਦੀ ਨਾ ਕਿਸੇ ਵੈਦ ਦੀ ਤੇ ਨਾ ਤੁਹਾਨੂੰ ਸੰਬਾਧ ਦੀ ਲੋੜ ਪੈਗੀ ਤੁਹਾਡੇ ਢੇਰ ਸਾਰੇ ਪੈਸੇ ਬਚ ਜਾਣਗੇ ਪਲੱਸ ਜਿਹੜਾ ਸਰੀਰ ਨੂੰ ਇੱਕ ਕੰਫਰਟ ਏ ਸਰੀਰ ਨੂੰ ਇੱਕ ਸਕੂਨ ਏ ਉਹ ਮਿਲੇਗਾ ਜੀ ਜੀ ਅੱਛਾ ਫਿਰ ਵੈ ਜੀ ਜਿਹੜੀ ਇਹ ਚੀਜ਼ਾਂ ਹੈਗੀਆਂ ਨੇ ਤੁਸੀਂ ਦੱਸ ਰਹੇ ਹੋ ਕਿ ਬੜੀਆਂ ਇਫੈਕਟਿਵ ਚੀਜ਼ਾਂ ਹੈਗੀਆਂ ਨੇ ਸਾਰੀਆਂ ਇਹ ਤੇ ਦੋਸੀਂ ਇੱਕ ਵਾਰ ਸ਼ੁਰੂ ਕਰ ਲਈਏ ਪਿੱਠ ਦਰਦ ਦਾ ਮਾਮਲਾ ਹੱਲ ਕਰੋ ਕਿ ਖਾਸ ਕਰਕੇ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈਗਾ ਕੈਲਸ਼ੀਅਮ ਦੀ ਘਾਟ ਕਰਕੇ ਉਹ ਸੈੱਟ ਹੋਊ ਦੇਖੋ ਜੀ ਇੱਕ ਆਮ ਤੌਰ ਤੇ ਧਾਰਨਾ ਹੁੰਦੀ ਹੈ ਜਿਹਦੇ ਵੀ ਦਰਦ ਹੁੰਦਾ ਨਾ ਡਾਕਟਰ ਜਾਂ ਵੈਦ ਜਾਂ ਕੋਈ ਵੀ ਉਹਨਾਂ ਦਾ ਰਿਸ਼ਤੇਦਾਰ ਸੱਜਣ ਮਿੱਤਰ ਉਹ ਕਹਿੰਦੇ ਜੀ ਇਨਫਲੇਮੇਸ਼ਨ ਹੋਈ ਹੈ ਇਨਫਲੇਮੇਸ਼ਨ ਮੀਨਸ ਸੋਜਿਸ਼ ਹੋਈ ਹੈ ਸੋਜਿਸ਼ ਤੇ ਤਾਂ ਹੋਏਗੀ ਨਾ ਜੀ ਉਹਨੇ ਕੋਈ ਭਾਰ ਅਸਮਾਨ ਚੱਕਿਆ ਹੋਵੇਗਾ ਹਰ ਬੰਦਾ ਤੇ ਨਹੀਂ ਨਾ ਲੇਬਰ ਜੌਬ ਕਰਦਾ ਆਪਾਂ ਲੇਬਰ ਜੌਬ ਕਰਨ ਵਾਲਿਆਂ ਦੀ ਰਿਸਪੈਕਟ ਕਰਦੇ ਆ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਬਟ ਜਿਹੜੇ ਬੰਦੇ ਲੇਬਰ ਜੌਬ ਨਹੀਂ ਕਰਦੇ ਜਿਹੜੇ ਬੰਦੇ ਹੱਥ ਨਾਲ ਕੋਈ ਡੱਕਾ ਨਹੀਂ ਤੋੜ ਕੇ ਦੂਰਾ ਕਰਦੇ ਆਫਿਸ ਜੌਬ ਕਰਦੇ ਨੇ ਸਵੇਰੇ ਦਫਤਰ ਜਾਂਦੇ ਨੇ ਰੋਟੀ ਦਾ ਡੱਬਾ ਲੈ ਕੇ ਸ਼ਾਮ ਨੂੰ ਘਰ ਆ ਜਾਂਦੇ ਨੇ ਉਹਨਾਂ ਨੇ ਕਿਹੜੀ ਲੇਬਰ ਕੀਤੀ ਹੈ ਉਹਨਾਂ ਨੇ ਤੇ ਆਪਣੇ ਸਕੂਟਰ ਤਾਂਗੇ ਦੀ ਸਟੈਂਡ ਨਹੀਂ ਲਾਇਆ ਹੁੰਦਾ ਫਿਰ ਉਹ ਇਨਫਲੇਮੇਸ਼ਨ ਕਿੱਥੋਂ ਆ ਗਈ ਸੋਜਿਸ਼ ਕਿੱਥੋਂ ਆ ਗਈ ਸੋਜਿਸ਼ ਵੀ ਇੱਕ ਰੀਜ਼ਨ ਹੋ ਸਕਦਾ ਮੈਂ ਉਸ ਗੱਲ ਨੂੰ ਡਿਨਾਈ ਨਹੀਂ ਕਰਦਾ ਬਟ ਜਿਹੜੇ ਬੰਦੇ ਹਾਰਡ ਜੌਬ ਨਹੀਂ ਕਰਦੇ ਜਾਂ ਲੇਬਰ ਦਾ ਕੰਮ ਨਹੀਂ ਕਰਦੇ ਉਹਨਾਂ ਨੂੰ ਸੂਜਿਸ਼ ਨਹੀਂ ਹੁੰਦੀ ਉਹਨਾਂ ਨੂੰ ਅਕਸਰ ਇਹ ਪਾਇਆ ਜਾਂਦਾ ਵੀ ਕੈਲਸ਼ੀਅਮ ਦੀ ਕਮੀ ਆਂਦੀ ਏ ਜਿਹਦੇ ਵੀ ਦਿਮਾਗ ਦੇ ਵਿੱਚ ਜ਼ਿਆਦਾ ਇਦਾਂ ਦੇ ਕੋਈ ਡਾਊਟ ਆਏ ਉਹ ਆਪਣਾ ਇੱਕ ਸਿੰਪਲ ਜਿਹਾ ਕੈਲਸ਼ੀਅਮ ਦਾ ਟੈਸਟ ਕਰਾ ਲੈ ਜੇ ਕੈਲਸ਼ੀਅਮ ਉਹਦਾ ਪੂਰਾ ਤੇ ਫਿਰ ਆਪਾਂ ਦੂਜੇ ਪਾਸੇ ਵੇਖ ਲਾਂਗੇ ਵੀ ਕੀ ਰੀਜ਼ਨ ਕੀ ਉਹਦਾ ਜੀ ਅੱਛਾ ਤੇ ਡਾਕਟਰ ਸਾਹਿਬ ਇਹ ਜਿਹੜਾ ਨੁਸਖਾ ਫਾਰਮੂਲਾ ਹੈ ਇਹ ਬੰਨਾ ਕਿਵੇਂ ਹੈ ਜੀ ਔਰ ਇਹਦੇ ਫਾਇਦੇ ਕੀ ਕੀ ਹੋਣ ਵਾਲੇ ਨੇ ਉਹਦੇ ਬਾਰੇ ਵੀ ਦੱਸਾਂਗੇ ਜੀ ਜਰੂਰ ਸਾਰੀ ਗੱਲਬਾਤ ਦੱਸਾਂਗੇ ਇੱਕ ਇਹਦੇ ਵਿੱਚ ਪੁਆਇੰਟ ਕਲੀਅਰ ਕਰਨ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਕਈਆਂ ਨੂੰ ਇਦਾਂ ਦੀ ਪ੍ਰੋਬਲਮ ਆਂਦੀ ਏ ਕੈਲਸ਼ੀਅਮ ਦੀ ਜਦੋਂ ਵੀ ਗੱਲ ਆਂਦੀ ਏ ਸਭ ਤੋਂ ਪਹਿਲਾਂ ਗੱਲ ਆਂਦੀ ਏ ਦੁੱਧ ਦੀ ਠੀਕ ਹੈ ਕਹਿੰਦੇ ਜੀ ਦੁੱਧ ਪੀਓ ਦੁੱਧ ਨਾਲ ਕੈਲਸ਼ੀਅਮ ਆਰਾਮ ਨਾਲ ਪੂਰਾ ਹੋ ਜਾਂਦਾ ਅੱਜ ਦੀ ਰੇਟ ਦੇ ਵਿੱਚ ਪਿੰਡਾਂ ਦੀ ਗੱਲ ਨਹੀਂ ਕਰਦਾ ਸ਼ਹਿਰਾਂ ਦੀ ਗੱਲ ਕਰਦਾ ਸ਼ਹਿਰਾਂ ਦੇ ਵਿੱਚ ਪਿਓਰ ਦੁੱਧ ਲੱਭਣਾ ਬਹੁਤ ਮੁਸ਼ਕਲ ਹੈ ਠੀਕ ਹੈ ਜਦੋਂ ਤੁਸੀਂ ਦੁੱਧ ਪੀਓਗੇ ਨਾਲ ਹੀ ਤੁਹਾਨੂੰ ਟਾਇਲਟ ਭਜਣਾ ਪੈਣਾ ਫਿਰ ਤੁਸੀਂ ਉਸ ਚੀਜ਼ ਤੋਂ ਅੱਕ ਜਾਓਗੇ ਬੜੀ ਛੇਤੀ ਤੁਸੀਂ ਕਹਣਾ ਯਾਰ ਵੀ ਮੈਂ ਤੇ ਜਦੋਂ ਦੁੱਧ ਪੀਣਾ ਵਾ ਮੈਨੂੰ ਦੇਖੋ ਇਹ ਇੱਕ ਪ੍ਰੋਬਲਮ ਹੈ ਜਦੋਂ ਤੁਸੀਂ ਦੁੱਧ ਪੀਂਦੇ ਹੋ ਤੁਹਾਨੂੰ ਟਾਇਲਟ ਜਾਣਾ ਪੈਂਦਾ ਜੇ ਦੁੱਧ ਤੁਹਾਡਾ ਪਿਓਰ ਹੈ ਫਿਰ ਵੀ ਜੇ ਤੁਹਾਨੂੰ ਟਾਇਲਟ ਜਾਣਾ ਪੈਂਦਾ ਇਟ ਮੀਨਸ ਬਾਡੀ ਦੇ ਅੰਦਰ ਕੈਲਸ਼ੀਅਮ ਦੀ ਐਬਜ਼ਾਰਪਸ਼ਨ ਜਿਹੜਾ ਕੈਲਸ਼ੀਅਮ ਬਾਡੀ ਨੇ ਐਬਜ਼ਾਰਬ ਕਰਨਾ ਹੈ ਉਹ ਐਬਜ਼ਾਰਪਸ਼ਨ ਜਿਹੜੀ ਪਾਵਰ ਹੈ ਉਹਨੂੰ ਬਾਡੀ ਨੂੰ ਕੈਲਸ਼ੀਅਮ ਨੂੰ ਅੰਦਰ ਪਛਾਣ ਦੀ ਜਦੋਂ ਤੁਹਾਡੀ ਘਟ ਜਾਂਦੀ ਏ ਉਦੋਂ ਫਿਰ ਕੀ ਕੰਮ ਕਰਦਾ ਉਦੋਂ ਇਹ ਸਾਡਾ ਨੁਸਕਾ ਕੰਮ ਕਰਦਾ ਤੁਹਾਡੇ ਨੂੰ ਦੁੱਧ ਵੀ ਪਚਣ ਲੱਪੇਗਾ ਰਾਤ ਨੂੰ ਨੀਂਦ ਵੀ ਸੁਣੀ ਆਏਗੀ ਠੀਕ ਹੈ ਤੁਹਾਡਾ ਸੁਭਾਅ ਵੀ ਵਧੀਆ ਰਹੇਗਾ ਹਮੇਸ਼ਾ ਖੁਸ਼ ਰਹੋਗੇ ਮੁਸਕਰਾਉਂਦੇ ਰਹੋਗੇ ਅੱਛਾ ਤੇ ਫਿਰ ਡਾਕਟਰ ਸਾਹਿਬ ਇਹ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇਹ ਪਾਊਡਰ ਹੈਗਾ ਪੇਨ ਕਿਲਰ ਨਾਲੋਂ ਵੀ ਜ਼ਿਆਦਾ ਇਫੈਕਟਿਵ ਹੈ ਉਹ ਗਿਵੋ ਜੀ ਦੇਖੋ ਜੀ ਜਿਹੜਾ ਪੇਨ ਕਿਲਰ ਏ ਉਹਦਾ ਹਰ ਇੱਕ ਬੰਦੇ ਨੂੰ ਅੱਜ ਦੀ ਡੇਟ 'ਚ ਚਾਹੇ ਉਹ ਬੰਦਾ ਚਾਹੇ ਉਹ ਲੇਡੀ ਏ ਉਹਨੂੰ ਇਹ ਪਤਾ ਹੈ ਵੀ ਪੇਨ ਕਿਲਰ ਲੈ ਨਾਲ ਸਭ ਤੋਂ ਜ਼ਿਆਦਾ ਸਾਈਡ ਇਫੈਕਟ ਹੁੰਦੇ ਨੇ ਤੁਹਾਡੇ ਲੀਵਰ ਨੂੰ ਤੁਹਾਡੀਆਂ ਕਿਡਨੀਆ ਨੂੰ ਇਨਸਟੈਂਟ ਅਸਰ ਪੈਂਦਾ ਈਵਨ ਕਿ ਹੁਣ ਤੇ ਜਿਹੜੇ ਐਲੋਪੈਥੀ ਵਾਲੇ ਡਾਕਟਰ ਨੇ ਉਹਨਾਂ ਨੇ ਵੀ ਕਹਿਣਾ ਸ਼ੁਰੂ ਕਰਤਾ ਵੀ ਜੇ ਤੁਹਾਨੂੰ ਮਾੜੀ ਮੋਟੀ ਦਰਦ ਹੋਏ ਤੇ ਪੇਨ ਕਿਲਰ ਬਿਲਕੁਲ ਨਾ ਇਸਤੇਮਾਲ ਕਰੋ ਤੇ ਇਹ ਜਿਹੜਾ ਹੈ ਇਹ ਹੈਗਾ ਨੈਚੁਰਲ ਪੇਨ ਕਿਲਰ ਨੈਚੁਰਲ ਪੇਨ ਕਿਲਰ ਕਿੱਦਾਂ ਹੋਇਆ ਜੀ ਦੇਖੋ ਇਹਦੇ ਚ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਪਾਈਆਂ ਨੇ ਉਹ ਕੁਦਰਤ ਦੇ ਨਾਲ ਜੁੜੀਆਂ ਆਪਣਾ ਜਿਹੜਾ ਸਰੀਰ ਹੈ ਉਹ ਵੀ ਕੁਦਰਤ ਦੇ ਨਾਲ ਜੁੜਿਆ ਪੰਜ ਤਤਾਂ ਦਾ ਸਰੀਰ ਬਣਿਆ ਆਯੁਰਵੇਦ ਅਕੋਰਡਿੰਗ ਜਿਹੜੀ ਆ ਚੀਜ਼ ਆਪਾਂ ਤਿਆਰ ਕਰ ਰਹੇ ਆ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਹੁੰਦੀ ਕੋਈ ਗੁੰਝੈਸ਼ ਨਹੀਂ ਹੈਗੀ ਜੇ ਅਸੀਂ ਤੁਹਾਨੂੰ ਦਸੀਏ ਜਿਹੜੀ ਕੁਆਂਟੀਟੀ ਤੁਸੀਂ ਉਹਦੇ ਹਿਸਾਬ ਨਾਲ ਜਿਹੜਾ ਸਮਾਨ ਹੈ ਉਹਦੇ ਹਿਸਾਬ ਨਾਲ ਯੂਜ਼ ਕਰੋਗੇ ਤੁਹਾਨੂੰ ਸਾਈਡ ਇਫੈਕਟ ਤੇ ਨਹੀਂ ਤੁਹਾਨੂੰ ਠੀਕ ਹੋਣ ਦੇ ਪੂਰੇ ਪੂਰੇ ਚਾਂਸ ਨੇ 100% ਮੈਂ ਕਹਾਂਗਾ ਜਿੰਨੇ ਮੈਂ ਪੇਸ਼ੈਂਟਾਂ ਨੂੰ ਅੱਜ ਤੱਕ ਇਹ ਚੀਜ਼ ਰਿਕਮੈਂਡ ਕੀਤੀ ਏ ਤੇ ਜਿਹੜੇ ਜਿਹੜੇ ਮੈਂ ਪੇਸ਼ੈਂਟਾਂ ਨੂੰ ਦਿੱਤੀ ਏ ਚਾਹੇ ਉਹਨਾਂ ਦਾ ਏਜ ਗਰੁੱਪ 65 ਤੋਂ ਉੱਪਰ ਸੀ 65 ਸਾਲ ਤੋਂ ਉੱਤੇ ਫਰੂਕੀ ਸਾਹਿਬ ਤੁਸੀਂ ਯਕੀਨ ਨਹੀਂ ਕਰੋਗੇ ਮੇਰੀ ਗੱਲ ਤੇ 65 ਸਾਲ ਤੋਂ ਉੱਤੇ ਮਾਤਾ ਸਿਗੀ ਉਹਨੂੰ ਆਪਾਂ ਇਹ ਨੁਸਖਾ ਯੂਜ਼ ਕਰਨ ਲਈ ਕਿਹਾ ਪੂਰੇ 15 ਦਿਨਾਂ ਦੇ ਵਿੱਚ ਕੰਨੇ ਮੈਂ ਕੋਈ ਦੁਨੀਆ ਦਾ ਡਾਕਟਰ ਨਹੀਂ ਛੱਡਿਆ ਕੋਈ ਦਵਾਈ ਨਹੀਂ ਛੱਡੀ ਜੋਇੰਟ ਪੇਨਸ ਠੀਕ ਹੋਉਂਦਾ ਨਾਮ ਨਹੀਂ ਸੀ ਲੰਦੀ ਜਦੋਂ ਮੈਂ ਉਹਨਾਂ ਦੇ ਸਿੰਪਟਮਸ ਦੇਖੇ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਮੈਂ ਕਹਿੰਦਾ ਰਾਤ ਨੂੰ ਨੀਂਦ ਨਹੀਂ ਆਉਂਦੀ ਮਾਤਾ ਜੀ ਕਹਿੰਦੇ ਨਹੀਂ ਆਉਂਦੀ ਮੈਂ ਕਹਿੰਦੀ ਕਿੱਥੇ ਕਿੱਥੇ ਦਰਦ ਹੁੰਦਾ ਕਹਿੰਦੇ ਸਾਰੇ ਬਾਡੀ ਦੇ ਵਿੱਚ ਹੁੰਦਾ ਹਾਂ ਰੈਸਟਲੈਸ ਰਹਿਨੀ ਆ ਮੈਂ ਮੈਨੂੰ ਨੀਂਦ ਨਹੀਂ ਆਉਂਦੀ ਮੇਰੇ ਮੂੰਹ 'ਚ ਜਿਹੜੇ ਦੰਦ ਨੇ ਇਹ ਵੀ ਖੁਰਨੇ ਸ਼ੁਰੂ ਹੋ ਗਏ ਨੇ ਮਾੜਾ ਜਿਹਾ ਝਟਕਾ ਲੱਗਦਾ ਤੇ ਇਦਾਂ ਲੱਗਦਾ ਹੁਣੇ ਹੱਡੀ ਟੁੱਟ ਜਾ ਉਹ ਮੈਂ ਕਹਿੰਦੀ ਮਾਤਾ ਜੀ ਤੁਸੀਂ ਆ ਨੁਸਖਾ ਵਰਤੋ ਪੂਰੇ 15 ਦਿਨਾਂ ਬਾਅਦ ਮਾਤਾ ਜੀ ਮੈਨੂੰ ਫੋਨ ਆ ਗਿਆ ਸੀ ਅੱਛਾ ਕਿ ਪੁੱਤ ਮੈਂ ਠੀਕ ਆ ਵੀ ਮੈਨੂੰ ਮੈਂ ਤੈਨੂੰ ਦਿਲੋਂ ਦੁਆਵਾਂ ਦੇਣੀ ਪਈਆਂ ਵੀ ਜਿਹੜੇ ਕੰਮ ਮੇਰਾ ਐਨੇ ਸਾਲਾਂ ਦਾ ਨਹੀਂ ਹੋ ਰਿਹਾ ਸੀ ਉਹ ਤੁਸੀਂ ਮੇਰੇ ਘਰ ਬੈਠੇ ਮੇਰਾ ਮਸਲਾ ਹੱਲ ਕਰ ਜੀ ਡਾਕਟਰ ਸਾਹਿਬ ਫਿਰ ਇਹ ਨੁਸਖਾ ਫਾਰਮੂਲਾ ਸਰ ਨੂੰ ਕੁਆਂਟੀਟੀ ਸਮਝਾ ਦਿਓ ਮਿਕਦਾਰ ਸਮਝਾ ਦਿਓ ਤੇ ਸਮਾਂ ਸਮਝਾ ਦਿਓ ਕਿਸ ਵੇਲੇ ਇਹ ਬੈਸਟ ਹੈਗਾ ਇਨਟੇਕ ਲਈ ਦੇਖੋ ਜੀ ਪਹਿਲਾਂ ਆਪਾਂ ਜੀ ਤੇ ਕੰਟੈਂਟ ਦਿਾਵਾਂਗੇ ਇਸ ਤੋਂ ਸਭ ਤੋਂ ਜਿਹੜਾ ਮੇਨ ਕੰਟੈਂਟ ਹੈਗਾ ਉਹ ਹੈਗਾ ਫੁੱਲ ਮਖਾਣਾ ਜਿਹੜਾ ਇਹ ਫੁੱਲ ਮਖਾਣਾ ਹੈ ਇਹ ਫੁੱਲ ਆਫ ਕੈਲਸ਼ੀਅਮ ਹੈ ਠੀਕ ਹੈ ਐਨ ਆਈ ਚ ਕੈਲਸ਼ੀਅਮ ਹੈ ਕਿ ਇਹ ਇਟਸੈਲਫ ਹੀ ਬਹੁਤ ਵਧੀਆ ਚੀਜ਼ ਹੈ ਬਟ ਇਹਨੂੰ ਲੈਣ ਦੀ ਇੱਕ ਕੰਡੀਸ਼ਨ ਹੈਗੀ ਹੈ ਜਦੋਂ ਵੀ ਆਪਾਂ ਇਹਨੂੰ ਯੂਜ਼ ਕਰਨਾ ਆਪਾਂ ਇਹਨੂੰ ਹਲਕੀ ਆਂਚ ਦੇ ਉੱਤੇ ਬਿਲਕੁਲ ਸਲੋ ਫਲੇਮ ਦੇ ਉੱਤੇ ਇਹਨੂੰ ਅਸੀਂ ਸੇਕ ਲੈਣਾ ਇੱਕ ਡੇਰ ਵਿੱਚ ਜਿਹੜੀ ਹਿਊਮਿਡਿਟੀ ਹੈ ਜਿਹੜਾ ਮਾੜਾ ਮੋਟਾ ਕੋਈ ਚੀਜ਼ ਹੈ ਉਹ ਸੁੱਕ ਜਾਏਗੀ ਇੱਕ ਇਹ ਜਿਹੜੇ ਪ੍ਰੋਪਰ ਕ੍ਰਿਸਪੀ ਹੋ ਜਾਣਗੇ ਠੀਕ ਹੈ ਠੀਕ ਹੈ ਜੀ ਇਹ ਆਪਾਂ ਲੈਣੇ ਨੇ ਜੀ 100 ਗ੍ਰਾਮ ਪੂਰੇ ਠੀਕ ਹੈ ਇੱਕ ਵਾਰ ਜਦੋਂ ਆਪਾਂ ਨੁਸਖਾ ਤਿਆਰ ਕਰਨਾ ਇਹਨੂੰ 100 ਗ੍ਰਾਮ ਆਪਾਂ ਯੂਜ਼ ਕਰਨਾ ਮਤਲਬ ਦੋ ਤਿੰਨ ਮੁਠੀਆਂ ਹਾਂਜੀ ਹਾਂਜੀ ਇਹ ਇਹਨੂੰ ਆਪਾਂ ਕਹਿੰਦੇ ਆ ਕਸ਼ਮੀਰੀ ਠੀਕ ਹੈ ਜਿਹਦਾ ਪੇਟ ਮੋਟਾ ਹੋ ਗਿਆ ਜਿਹੜੀ ਸਾਈਜ਼ ਛੋਟਾ ਹੋ ਗਿਆ ਆ ਦੇਖੋ ਠੀਕ ਹੈ ਕਿਆ ਬਾਤ ਹੈ ਪੇਟ ਮੋਟਾ ਹੋ ਗਿਆ ਤੇ ਸਾਈਜ਼ ਛੋਟਾ ਹੋ ਗਿਆ ਇਹਨੂੰ ਕਾਬਲੀਗिरी ਵੀ ਕਹਿੰਦੇ ਨੇ ਇਹਨੂੰ ਕਸ਼ਮੀਰੀ ਗਿਰੀ ਵੀ ਕਹਿੰਦੇ ਨੇ ਬਸ ਮੈਂ ਤੁਹਾਨੂੰ ਛੋਟੀ ਦੱਸਤੀ ਨਿਸ਼ਾਨੀ ਵੀ ਸਾਈਜ਼ ਛੋਟਾ ਤੇ ਪੇਟ ਮੋਟਾ ਇਹ ਗਰੀ ਆਪਾਂ ਯੂਜ਼ ਕਰਨੀ ਹੈ ਬੜੀ ਆਸਾਨੀ ਨਾਲ ਦੰਦੀ ਬਦਾਮ ਜੀ ਹਾਂ ਖਰਬੰਦੀ ਕਹਿ ਲਓ ਜਿਹੜੀ ਵੀ ਤੁਸੀਂ ਕਹਿ ਸਕਦੇ ਹੋ ਇਹ ਆਰਾਮ ਨਾਲ ਸਾਨੂੰ ਜਿਹੜੇ ਵੀ ਫਰੂਟ ਵਾਲੇ ਸਾਡੇ ਵੀਰ ਨੇ ਜਿਹੜੇ ਆਪਣਾ ਡਰਾਈ ਫਰੂਟ ਵੇਚਦੇ ਨੇ ਉਹ ਡਰਾਈ ਫਰੂਟ ਵਾਲੀ ਸ਼ਾਪ ਤੋਂ इजीली ਮਿਲ ਜੇਗੀ ਆਪਾਂ ਨੂੰ ਇਹ ਆਪਾਂ ਯੂਜ਼ ਕਰਨੀ ਹੈ 100 ਗ੍ਰਾਮ ਤੇ ਤੀਜਾ ਦੇਰ ਵਿੱਚ ਬਹੁਤ ਅਹਿਮ ਫੈਕਟਰ ਹੈ ਯੋ ਨਾ ਆਪਾਂ ਖਸਖਾਸ ਕਹਿੰਨੇ ਆ ਖਸਖਾਸ ਵੀ ਕਹ ਦਿੰਨੇ ਆ ਕਸਕਾਸ ਵੀ ਕਹ ਦਿੰਨੇ ਆ ਅੰਗਰੇਜ਼ੀ ਦੇ ਵਿੱਚ ਇਹਨੂੰ ਪੋਪੀ ਸੀਡ ਵੀ ਕਹ ਦਿੰਨੇ ਆ ਇਹ ਆਪਾਂ ਲੈਣੇ ਨੇ ਸਿਰਫ 25 ਗ੍ਰਾਮ 25 ਗ੍ਰਾਮ ਜਿਹੜੇ ਪੋਪੀ ਸੀਡ ਨੇ ਜਿਨ੍ਹਾਂ ਨੂੰ ਵੀਰਾਂ ਨੂੰ ਭੈਣਾ ਨੂੰ ਰਾਤ ਨੂੰ ਨੀਂਦ ਨਾ ਆਂਦੀ ਦਿੱਕਤ ਆਂਦੀ ਪਈਏ ਜਾਂ ਰਾਤੀ ਨੀਂਦ ਘਟ ਆਂਦੀ ਏ ਜਾਂ ਸਾਊਂਡ ਸਲੀਪ ਨਹੀਂ ਆਂਦੀ ਇਹ ਉਹਨਾਂ ਦਾ ਬਹੁਤ ਵਧੀਆ ਕੰਮ ਕਰੇਗਾ ਨਾਲ ਇਹਦਾ ਇਦੇ ਵਿੱਚ ਆਪਾਂ ਲੈਣੇ ਨੇ ਜੀ ਇਹ ਸਫੇਦ ਤਿੱਲ ਇਹ ਸਫੇਦ ਤਿੱਲ ਨੇ ਸਫੇਦ ਤਿੱਲ ਨੇ ਇਹ ਤੋਤੇ ਹੋਏ ਨਹੀਂ ਲੈਣੇ ਆਪਾਂ ਅੰਤ ਤੋਤੇ ਤੋਤੇ ਹੋ ਯੂਜ਼ ਕਰੋਗੇ ਪ੍ਰੋਪਰ ਰਿਜ਼ਲਟ ਨਹੀਂ ਮਿਲੇਗਾ ਬਾਅਦ ਚ ਮੈਨੂੰ ਬਲੇਮ ਨਾ ਕਰਿਓ ਇਹ ਆਪਾਂ ਯੂਜ਼ ਕਰਨੇ ਨੇ 100 ਗ੍ਰਾਮ ਠੀਕ ਹੈ ਠੀਕ ਹੈ ਜੀ ਇਹਨਾਂ ਨੂੰ ਯੂਜ਼ ਕਰਨ ਤੋਂ ਪਹਿਲਾਂ ਰੋਸਟ ਕਰਨਾ ਜੀ ਰੋਸਟ ਜ਼ਰੂਰ ਕਰਨਾ ਜਿੰਨੀਆਂ ਆਈਟਮਾਂ ਤੁਹਾਨੂੰ ਮੈਂ ਦੱਸ ਦਵਿਆਂ ਵਾਂ ਸਾਰੀਆਂ ਆਪਾਂ ਰੋਸਟ ਕਰਨੀਆਂ ਰੋਸਟ ਕੀਤੇ ਬਗੈਰ ਕੋਈ ਆਈਟਮ ਯੂਜ਼ ਨਹੀਂ ਕਰਨੀ ਠੀਕ ਹੈ ਠੀਕ ਹੈ ਤੇ ਇਹ ਕੀ ਚੀਜ਼ ਹੈ ਅਲਸੀ ਏ ਆਲਸੀ ਹੈ ਜੀ ਆਲਸੀ ਜਿਹੜੀ ਯੂਜ਼ ਕਰਨੀ ਹੈ ਉਹ ਵੀ ਰੋਸਟ ਕਰਕੇ ਕਰਨੀ ਹੈ ਇੱਕ ਵਾਰ ਦੇ ਵਿੱਚ ਜਦੋਂ ਆਪਾਂ ਨੁਸਖਾ ਬਣਾਣੇ ਪਏ ਆ ਦੇ ਵਿੱਚ ਸਿਰਫ 50 ਗ੍ਰਾਮ ਪਾਣੀ ਹੈ ਠੀਕ ਹੋ ਗਿਆ ਠੀਕ ਹੈ ਜੀ ਅੱਛਾ ਹੁਣ ਇਹ ਦੱਸ ਦਿਓ ਡਾਕਟਰ ਸਾਹਿਬ ਵੀ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੀ ਰੋਸਟ ਕਰਨੀਆਂ ਨੇ ਜਾਂ ਅਲੱਗ-ਅਲੱਗ ਕਰਨੀਆਂ ਨੇ ਨਹੀਂ ਨਹੀਂ ਅਟਾ-ਅਟਾ ਕਰਕੇ ਕਰਨੀਆਂ ਫਿਰੁਕੀ ਸਾਹਿਬ ਉਹ ਆਪਾਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਇਕੱਲੀ-ਇਕੱਲੀ ਗੱਲ ਸਾਰੀ ਤੁਹਾਨੂੰ ਦੱਸਾਂਗੇ ਵੀ ਕਿੱਦਾਂ-ਕਿੱਦਾਂ ਕਰਨੀ ਹੈ ਪ੍ਰੋਸੈਸ ਹੈਗਾ ਕਿ ਜੇ ਤੁਸੀਂ ਪ੍ਰੋਸੈਸ ਨੂੰ ਇਦਾਂ ਵਰਡ ਟੂ ਵਰਡ ਬਿਲਕੁਲ ਕਾਪੀ ਕਰੋਗੇ ਵਧੀਆ ਤਰੀਕੇ ਨਾਲ ਯੂਜ਼ ਕਰੋਗੇ ਜਿੱਦਾਂ ਆਪਾਂ ਦੱਸਿਆ ਉਹ ਵਿਧੀ ਅਨੁਸਾਰ ਯੂਜ਼ ਕਰੋਗੇ ਫੇਰ ਹੀ ਇਹਦਾ ਫਾਇਦਾ ਹੋਣਾ ਕਿਉਂਕਿ ਆਯੁਰਵੇਦ ਜਿਹੜਾ ਹੈਗਾ ਨਾ ਆਯੁਰਵੇਦ ਬੜੀ ਵਧੀਆ ਚੀਜ਼ ਹੈਗੀ ਹੈ ਬਟ ਹੁਣ ਜੇ ਤੁਸੀਂ ਮੈਂ ਤੁਹਾਨੂੰ ਕਿਸ ਕੋਈ ਚੀਜ਼ ਕਿੰਨਾ ਵੀ 25 ਗ੍ਰਾਮ ਪਾਣੀ ਹੈ ਤੁਸੀਂ ਕਰੋ ਆਪਣਾ ਲਾਲਚ ਨਹੀਂ ਜੀ ਮੈਂ ਇਹਨੂੰ ਵਧਾ ਲੰਨਾ ਵਾਂ ਤੇ ਮੈਂ ਵੀ ਤੁਹਾਨੂੰ ਵਧਾ ਕੇ ਦੱਸ ਸਕਦਾ ਵਾਂ ਠੀਕ ਹੈ ਠੀਕ ਹੈ ਨਾ ਜੇ 25 ਦਾ ਤੁਸੀਂ 50 ਕਰਤਾ ਤੇ ਫਿਰ ਫਾਇਦੇ ਦੀ ਉਮੀਦ ਥੋੜੀ ਘੱਟ ਹੀ ਰੱਖਿਓ ਤੇ ਫਿਰ ਇਹ ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਇਹ ਸਾਰੇ ਨੁਸਖੇ ਫਾਰਮੂਲੇ ਸੇ ਤੁਹਾਨੂੰ ਦਿਖਾਤਾ ਰੋਸਟ ਵੀ ਕਰਦੇ ਹੋਏ ਅਸੀਂ ਤੁਹਾਨੂੰ ਦਿਖਾਤੇ ਦੇਖੋ ਕਿਵੇਂ ਰੋਸਟ ਹੋ ਰਿਹਾ ਹੈ ਮਖਾਣੇ ਨੇ ਬਾਦਾਮ ਨੇ ਖਸ ਖਸਾ ਤੇਲ ਹੈਗੇ ਨੇ ਅੰਤੋਤੇ ਔਰ ਅਲਸੀ ਹੈਗੇ ਉਸ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਰੋਸਟ ਕਰ ਲਿਆ ਰੋਸਟ ਕਰਨ ਤੋਂ ਬਾਅਦ ਜੀ ਫਿਰ ਫਿਰ ਇਹਨਾਂ ਨੂੰ ਆਪਣਾ ਮਿਕਸਰ ਗ੍ਰਾਈਂਡਰ ਲੈਣਾ ਮਿਕਸਰ ਗ੍ਰਾਈਂਡਰ ਦੇ ਵਿੱਚ ਬਿਲਕੁਲ ਬਰੀਕ ਪਾਊਡਰ ਬਣ ਜਾਏਗਾ ਜਦੋਂ ਪਾਊਡਰ ਬਣੇਗਾ ਉਹਦੇ ਵਿੱਚੋਂ ਹਲਕਾ ਹਲਕਾ ਫਲੇਮ ਵੀ ਨਿਕਲੇਗਾ ਧੂਆ ਵੀ ਨਿਕਲੇਗਾ ਉਹਦੀ ਖੁਸ਼ਬੂ ਜਿਹੜੀ ਹੈ ਉਹ ਬਹੁਤ ਸੁਣੀ ਆਏਗੀ ਤੁਹਾਨੂੰ ਤੇ ਆ ਪਾਊਡਰ ਤੁਹਾਡੇ ਕੋਲ ਬਣ ਕੇ ਤਿਆਰ ਹੋ ਜੇਗਾ ਆਹ ਵਾਲਾ ਜਿਹੜਾ ਆਪਾਂ ਦਿਖਾ ਰਹੇ ਆਂ ਇਹਦਾ ਸਵਾਦ ਵੀ ਜਮਾਂ ਹੀ ਪੰਜੀਰੀ ਵਰਗਾ ਹੋਏਗਾ ਚਾਹੀਏ ਇਹਦੇ ਵਿੱਚ ਆਪਾਂ ਮਿੱਠਾ ਨਹੀਂ ਪਾਇਆ ਪਰ ਫਿਰ ਵੀ ਮਿੱਠਾ ਪਾਏ ਬਗੈਰ ਵੀ ਇਹਦਾ ਸਵਾਦ ਜਿਹੜਾ ਟੇਸਟ ਏ ਬਹੁਤ ਵਧੀਆ ਤੇ ਇਹਨੂੰ ਕੰਜ਼ਿਊਮ ਕਰਨ ਦਾ ਜਿਹੜਾ ਬੈਸਟ ਟਾਈਮ ਏ ਹੈਗਾ ਡਿਨਰ ਤੋਂ 1 ਘੰਟਾ ਬਾਅਦ ਰਾਤ ਦੀ ਰੋਟੀ ਤੋਂ 1 ਘੰਟਾ ਬਾਅਦ ਇੱਕ ਚਮਚਾ ਹੀ ਯੂਜ਼ ਕਰਨਾ ਆਪਾਂ ਇੱਕ ਵਾਰ ਚ ਠੀਕ ਹੈ ਤੇ ਆਪਾਂ ਇਹਨੂੰ ਲਗਾਤਾਰ 1 ਮਹੀਨਾ ਯੂਜ਼ ਕਰਨਾ 1 ਮਹੀਨੇ ਦੇ ਵਿੱਚ ਬਹੁਤ ਸ਼ਾਨਦਾਰ ਰਿਜ਼ਲਟ ਮੇਰੀ ਗਰੰਟੀ ਠੀਕ ਹੈ ਬਿਨਾ ਪੈਸੇ ਲਏ ਲੋਕੀ ਪੈਸੇ ਲੈ ਕੇ ਗਰੰਟੀ ਦੇ ਕੇ ਮੁੱਕਰ ਜਾਂਦੇ ਨੇ ਮੈਂ ਬਿਨਾ ਪੈਸੇ ਲਏ ਕਿੰਨਾ ਪਿਆਵਾ ਉਹ ਵੀ ਤੁਹਾਨੂੰ ਕਿਸੇ ਵੈਦ ਦੀ ਹਕੀਮ ਦੀ ਡਾਕਟਰ ਦੀ ਕੋਈ ਵੀ ਦਵਾਈ ਦੀ ਲੋੜ ਨਹੀਂ ਪੈਗੀ ਹਾਂ ਜੀ ਡਾਕਟਰ ਸਾਹਿਬ ਬਹੁਤ-ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਅੱਛਾ ਡਾਕਟਰ ਸਾਹਿਬ ਫਿਰ ਜਿਹੜੇ ਲੋਕਾਂ ਦਾ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ ਬਹੁਤ ਸਾਰੇ ਲੋਕ ਤਾਂ ਤੁਹਾਡੇ ਫਾਰਮੂਲੇ ਨਾਲ ਠੀਕ ਹੋ ਜਾਂਦੇ ਨੇ ਤੇ ਜਿਨ੍ਹਾਂ ਨੂੰ ਕੋਈ ਫਾਰਮੂਲੇ ਨਹੀਂ ਅਸਰ ਕਰਦੇ ਆ ਘੱਟ ਅਸਰ ਕਰਦੇ ਨੇ ਜਾਂ ਬਿਲਕੁਲ ਹੀ ਨਹੀਂ ਅਸਰ ਕਰਦੇ ਉਹਨਾਂ ਲਈ ਫਿਰ ਕੀ ਨੁਸਖਾ ਫਾਰਮੂਲਾ ਤੁਹਾਡੇ ਕੋਲ ਹੁੰਦਾ ਦੇਖੋ ਜੀ ਇੱਕ ਲਾਈਨ ਆਫ ਟਰੀਟਮੈਂਟ ਹੁੰਦਾ ਬੜਾ ਵਧੀਆ ਤਰੀਕੇ ਨਾਲ ਅਸੀਂ ਟਰੀਟਮੈਂਟ ਕਰਦੇ ਆ ਪਹਿਲਾਂ ਹਰ ਇੱਕ ਪੇਸ਼ੈਂਟ ਦੀ ਗੱਲ ਸੁਣੀਦੀ ਹੈ ਜਿਹਨੂੰ ਕਾਉਂਸਲਿੰਗ ਕਰਨੇ ਆ ਫਿਰ ਉਹਦੇ ਰੂਟ ਕਾਸਟ ਤੇ ਜਾਈਦਾ ਫਿਰ ਸਾਡੇ ਕੋਲ ਜੋਇੰਟ ਪੇਨ ਲਈ ਸਪੈਸ਼ਲ ਇੱਕ ਤੇਲ ਤਿਆਰ ਕਰੀਦਾ ਉਹ ਤੇਲ ਇੰਨਾ ਵਧੀਆ ਹੈ ਕਿ ਜਿੰਨੂੰ ਜਿੰਨੂੰ ਬਹੁਤ ਪੁਰਾਣੀ ਬਹੁਤ ਪੁਰਾਣੀ ਦਰਦ ਹੋਏਗੀ ਜਿਹਦਾ ਨਜਾਦ ਕਿਤੋਂ ਨਹੀਂ ਮਿਲ ਰਿਹਾ ਉਹ ਤੇਲ ਨਾਲ ਮਿਲਣਾ ਸ਼ੁਰੂ ਹੋ ਜਾਂਦਾ ਪਲੱਸ ਇਸ ਨਾਲ ਅਸੀਂ ਦਵਾਈ ਵੀ ਦੇਈਦੀ ਆ ਖਾਣ ਲਈ ਜੇ ਨਾਲ ਜੇ ਕੈਲਸ਼ੀਅਮ ਦੀ ਕਮੀ ਹੈ ਤੇ ਕੈਲਸ਼ੀਅਮ ਦੀ ਕਮੀ ਪੂਰੀ ਹੋ ਜੇਗੀ ਜੇ ਉਹਨਾਂ ਦੇ ਜੋਇੰਟਸ ਦੇ ਵਿੱਚ ਕਿਸੇ ਤਰ੍ਹਾਂ ਦੀ ਇਨਫਲੇਮੇਸ਼ਨ ਹੈ ਉਹ ਦੂਰ ਹੋ ਜੇਗੀ ਕਈਆਂ ਨੂੰ ਗਾਊਟ ਦੀ ਪ੍ਰੋਬਲਮ ਹੁੰਦੀ ਹੈ ਗਾਊਟ ਦੀ ਪ੍ਰੋਬਲਮ ਵੀ ਦੂਰ ਹੋ ਸਕਦੀ ਹੈ ਕਈਆਂ ਦਾ ਯੂਰਿਕ ਐਸਿਡ ਵਧਿਆ ਹੁੰਦਾ ਹੁਣ ਇਹਦੇ ਵਿੱਚ 4-5 ਫੈਕਟਰ ਹੈਗੇ ਨੇ ਆਪਾਂ ਸਾਰੇ ਫੈਕਟਰ ਚੈੱਕ ਕਰਕੇ ਉਹਦੇ ਹਿਸਾਬ ਨਾਲ ਹਰ ਇੱਕ ਮਰੀਜ਼ ਲਈ ਸਪੈਸ਼ਲ ਦਵਾਈ ਤਿਆਰ ਕਰੀਦੀ ਹੈ ਉਹਦੀ ਉਮਰ ਦੇਖ ਕੇ ਉਹਨੂੰ ਕੀ ਕੀ ਉਹਦੀਆਂ ਦਵਾਈਆਂ ਅੱਗੇ ਚਲਦੀਆਂ ਉਹਨੂੰ 슈ਗਰ ਹੈਗੀ ਹੈ ਬੀਪੀ ਹੈਗਾ ਪ੍ਰੋਪਰ ਉਹਦਾ ਡਾਇਗਨੋਸ ਕਰਕੇ ਉਹਦੇ ਹਿਸਾਬ ਨਾਲ ਉਹਨੂੰ ਦਵਾਈ ਜਿਹੜੀ ਹੁੰਦੀ ਨਾ ਪਰਫੈਕਟ ਮੈਡੀਸਨ ਜਿਹੜੀ ਉਸ ਪੇਸ਼ੈਂਟ ਨੂੰ ਫਿੱਟ ਆਏ ਉਹ ਤਿਆਰ ਕਰਕੇ ਦੇ ਦਈਦੀ ਹੈ ਅੱਛਾ ਤੇ ਜੇ ਤੁਹਾਨੂੰ ਮਿਲਣਾ ਹੋਵੇ ਡਾਕਟਰ ਸਾਹਿਬ ਮਿਲਣ ਦਾ ਕੀ ਢੰਗ ਹੈਗਾ ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ ਕੋਈ ਅਪਾਇੰਟਮੈਂਟ ਲੈਣੀ ਪੈਂਦੀ ਹੈ ਜਾਂ ਕੋਈ ਵੀ ਮਿਲ ਸਕਦਾ ਤੁਹਾਨੂੰ ਕਿਸੇ ਵੀ ਵੇਲੇ ਵੀ ਦੇਖੋ ਜੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਅਰੋੜਾ ਪ੍ਰਾਈਮ ਟਾਵਰ ਹੈਗਾ ਜੀ ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ ਬਿਲਕੁਲ ਜਲੰਧਰ ਹੀ ਮਿਲਦਾ ਵਾ ਇੱਕੋ ਹੀ ਆਫਿਸ ਹੈ ਮੇਰਾ ਤੇ ਕੋਈ ਕਲੀਨਿਕ ਦੇ ਵਿੱਚ ਮੈਂ ਮਿਲਦਾ ਹਾਂ ਜੀ ਤੇ ਸਵੇਰੇ ਦੁਪਹਿਰੀ 1 ਵਜੇ ਤੋਂ ਲੈ ਕੇ ਰਾਤ ਦੇ ਸ਼ਾਮ ਦੇ 6 ਵਜੇ ਤੱਕ ਤੁਸੀਂ ਮੈਨੂੰ ਮਿਲ ਸਕਦੇ ਹੋ ਮੇਰਾ ਨੰਬਰ ਹੈ 987250026 ਦੇ ਉੱਤੇ ਮੈਨੂੰ ਵਟਸਐਪ ਤੇ ਬੋਲ ਕੇ ਵੀ ਮੈਸੇਜ ਕਰ ਸਕਦੇ ਹੋ ਤੁਹਾਡੇ ਹਰ ਇੱਕ ਮੈਸੇਜ ਦਾ ਪ੍ਰੋਪਰ ਇੱਜ਼ਤ ਮਾਨ ਸਤਕਾਰ ਰੱਖਿਆ ਜਾਏਗਾ ਤੁਹਾਨੂੰ ਰਿਪਲਾਈ ਮੈਂ ਜ਼ਰੂਰ ਕਰਾਂਗਾ ਜੀ ਬਹੁਤ ਬਹੁਤ ਸ਼ੁਕਰੀ ਜੀ ਸਾਰੀ ਗੱਲਬਾਤ ਲਈ ਤੁਸੀਂ ਦੇਖੋ ਵੇ ਪੰਜ ਚੀਜ਼ਾਂ ਨਾਲ ਮਿਲਾ ਕੇ ਇਹ ਪਾਊਡਰ ਹੈਗਾ ਜਿਸੇ ਕਹ ਲਈਏ ਕਿ ਜਿਹੜਾ ਬਣਾਇਆ ਗਿਆ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਹੱਡੀਆਂ ਦੇ ਵਿੱਚੋਂ ਵੀ ਇਹ ਜਿਹੜਾ ਪਾਊਡਰ ਹੈ ਉਹ ਦਰਦ ਨੂੰ ਖਿੱਚ ਲਿਆਉਂਦਾ ਹੈ ਤੇ ਰਾਤੋਂ ਰਾਤ ਫਰਕ ਹੈਗਾ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ ਹੈ ਅੱਛਾ ਕਿੰਨਾ ਟਾਈਮ ਇਨਟੇਕ ਕਰ ਸਕਦੇ ਆ ਡਾਕਟਰ ਸਾਹਿਬ ਆਖਰੀ ਸਵਾਲ ਰਹਿ ਗਿਆ ਸੀ ਦੇਖੋ ਜੀ 1 ਮਹੀਨਾ ਤੁਸੀਂ ਇਨਟੇਕ ਕਰ ਸਕਦੇ ਹੋ ਤੇ ਜਿੰਨੂੰ ਜਿੰਨੂੰ ਮੇਰੇ ਵੀਰ ਨੂੰ ਦੁੱਧ ਨਹੀਂ ਪਚਦਾ ਉਹ ਇਹ ਪਾਊਡਰ ਨੂੰ ਪਾਣੀ ਨਾਲ ਵੀ ਲੈ ਸਕਦਾ ਪਰ ਸ਼ਰਤ ਇੱਕੋ ਹੀ ਹੈ ਜਿਹੜਾ ਪਾਣੀ ਹੈ ਉਹ ਪਿਓਰ ਹੋਣਾ ਚਾਹੀਦਾ ਤੇ ਪਾਣੀ ਗਰਮ ਹੋਣਾ ਚਾਹੀਦਾ ਠੰਡੇ ਪਾਣੀ ਨਾਲ ਇਹਨੂੰ ਇਸਤੇਮਾਲ ਨਹੀਂ ਕਰਨਾ ਤੇ ਜੇ ਤੁਹਾਨੂੰ ਬੱਕਰੀ ਦਾ ਦੁੱਧ ਮਿਲ ਜੇ ਬੱਕਰੀ ਦਾ ਦੁੱਧ ਪਿਓਰ ਮਿਲ ਜੇ ਕਿੰਨੇ ਬੱਕਰੀਆਂ ਘਰ ਵੀ ਰੱਖੀਆਂ ਹੁੰਦੀਆਂ ਤੇ ਬੱਕਰੀ ਦਾ ਦੁੱਧ ਨਾਲ ਇਹਨੂੰ ਯੂਜ਼ ਕਰੋਗੇ ਤੇ ਫਾਇਦਾ ਬਹੁਤ ਜ਼ਿਆਦਾ ਹੋਏਗਾ ਜੀ ਜੀ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋ ਇਹ ਸੰ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਦੇ ਲੋਕਾਂ 'ਚ ਹੱਡੀਆਂ ਦਾ ਦਰਦ ਹੈ ਸਾਰਾ ਦਿਨ ਹੱਡੀਆਂ ਦਰਦ ਕਰਦੀਆਂ ਨੇ ਉੱਠਣ ਲੱਗੇ ਬੈਠਣ ਲੱਗੇ ਸੌਣ ਲੱਗੇ ਅ ਅਸੀਂ ਕਹਿ ਲਈਏ ਕਿ ਉਹਨਾਂ ਲਈ ਇਹ ਨੁਸਖਾ ਫਾਰਮੂਲਾ ਜਿਹਨਾਂ ਨੇ ਤਿਆਰ ਕਰਕੇ ਤੁਹਾਨੂੰ ਦਿਖਾਇਆ ਕਿਸ ਤਰੀਕੇ ਨਾਲ ਇਹਦਾ ਫਾਇਦਾ ਹੋ ਸਕਦਾ ਹੈ ਉਮੀਦ ਕਰਦਾ ਹਾਂ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਲੋੜ ਹੈ ਪਰ ਤੁਸੀਂ ਕੋਈ ਵੀ ਨੁਸਖਾ ਫਾਰਮੂਲਾ ਬਗੈਰ ਡਾਕਟਰ ਦੀ ਸਲਾਹ ਤੋਂ ਇਸਤੇਮਾਲ ਦੇ ਵਿੱਚ ਨਹੀਂ ਲੈ ਕੇ ਹੋ ਨਾ ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰ ਦਿੱਤੀ ਆ ਗਿਆ ਧੰਨਵਾਦ